ਤਾਂ ਕੁਝ ਸੀਸੀਟੀਵੀ ਕੈਮਰੇ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਆਪ ਦੇਖ ਸਕਦੇ ਹੋ ਕਿ ਕਿਵੇਂ ਦਿਨ ਦਿਹਾੜੇ ਤਿੰਨ ਲੁਟੇਰਿਆਂ ਦੇ ਵੱਲੋਂ ਇੱਕ ਦਫ਼ਤਰ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ। ਪਰ ਉੱਥੇ ਲੁੱਟ ਤਾਂ ਨਹੀਂ ਹੋਈ, ਪਰ ਉਹ ਲੁੱਟ ਦੀ ਨੀਅਤ ਦੇ ਨਾਲ ਦਫ਼ਤਰ ਦੇ ਅੰਦਰ ਵੜਦੇ ਨੇ। ਇਹਨਾਂ ਤਿੰਨੇ ਲੁਟੇਰਿਆਂ ਦੇ ਮੂੰਹ ਨੇ ਜਿਹੜੇ ਉਹ ਲੁਕੋਏ ਹੁੰਦੇ ਨੇ। ਤਾਂ ਜਦੋਂ ਇਹ ਲੁਟੇਰੇ ਦੁਕਾਨ ਦੇ ਅੰਦਰ ਦਾਖਲ ਹੁੰਦੇ ਨੇ ਤਾਂ ਕੁੜੀ ਦੇ ਵੱਲੋਂ ਇਹ ਗੱਲ ਕਹੀ ਜਾਂਦੀ ਆ ਕਿ ਤੁਸੀਂ ਕਿਰਪਾ ਕਰਕੇ ਆਪਣੇ ਚਿਹਰੇ ਨੇ ਜਿਹੜੇ ਉਹ ਬੇਨਕਾਬ ਕਰੋ। ਪਰ ਜਦੋਂ ਇਹਨਾਂ ਮੁੰਡਿਆਂ ਦੇ ਵੱਲੋਂ ਚਿਹਰੇ ਬੇਨਕਾਬ ਨਹੀਂ ਕੀਤੇ ਜਾਂਦੇ ਤਾਂ ਜਿਹੜਾ ਉਸ ਦਫ਼ਤਰ ਦਾ ਮਾਲਕ ਸੀ ਉਹ ਆਪਣੀ ਮਾਂ ਨੂੰ ਕਹਿੰਦਾ ਕਿ ਮਾਂ, ਕੋਈ ਗੱਲ ਖਰਾਬ ਲੱਗਦੀ ਆ, ਤੂੰ ਆਪਣੇ ਕੈਬਨ ਦਾ ਦਰਵਾਜ਼ਾ ਲਗਾ ਲਾ। ਤਾਂ ਇੰਨੀ ਗੱਲ ਸੁਣ ਕੇ ਦਫ਼ਤਰ ਦਾ ਮਾਲਕ ਤੇ ਮਾਲਕ ਦੀ ਮਾਂ ਹੈ ਜਿਹੜੀ ਉਹ ਆਪਣੇ ਕੈਬਨ ਦੀ ਕੁੰਡੀ ਲਗਾ ਲੈਂਦੇ ਨੇ। ਤਾਂ ਐਨੇ ਦੇ ਵਿੱਚ ਜਿਹੜੇ ਉਹ ਲੁਟੇਰੇ ਦੁਕਾਨ ਦੇ ਅੰਦਰ ਦਾਖਲ ਹੋਏ ਸੀ, ਦਫ਼ਤਰ ਦੇ ਅੰਦਰ ਵੜੇ ਸੀ, ਤਾਂ ਉਹ ਆਪਣੀਆਂ ਲੋਰਾਂ ਦੇ ਵਿੱਚੋਂ ਤੇਜ਼ਧਾਰ ਹਥਿਆਰ ਨੇ ਜਿਹੜੇ ਉਹ ਕੱਢ ਲੈਂਦੇ ਨੇ। ਇੱਕ ਕੋਲ ਵੱਡਾ ਦਾਤਰ ਹੁੰਦਾ ਤੇ ਇੱਕ ਕੋਲ ਛੋਟਾ ਦਾਤਰ ਹੁੰਦਾ। ਉਹਨਾਂ ਮੁੰਡਿਆਂ ਦੇ ਵੱਲੋਂ ਕੈਬਨ ਦੀ ਕੁੰਡੀ ਖੁਲਾਉਣ ਦੀ ਕੋਸ਼ਿਸ਼ ਆ ਜਿਹੜੀ ਉਹ ਵੀ ਕੀਤੀ ਜਾਂਦੀ ਆ। ਉਹਨਾਂ ਦੇ ਵੱਲੋਂ ਦਬਕੇ ਨੇ ਜਿਹੜੇ ਉਹ ਵੀ ਮਾਰੇ ਜਾਂਦੇ ਨੇ। ਤਾਂ ਐਨੇ ਦੇ ਵਿੱਚੋਂ ਦੂਜੀ ਦੁਕਾਨ ਦੇ ਵਿੱਚੋਂ ਨਿਕਲ ਕੇ ਇੱਕ ਔਰਤ ਆਉਂਦੀ ਆ ਤੇ ਜਦੋਂ ਉਹ ਔਰਤ ਦੇਖਦੀ ਆ ਕਿ ਅੰਦਰ ਗਾਹ ਪੈ ਰਿਹਾ, ਤਾਂ ਗਾਹ ਪੈਂਦਾ ਸੁਣ ਕੇ ਉਸ ਔਰਤ ਦੇ ਵੱਲੋਂ ਦੂਜੀ ਦੁਕਾਨਦਾਰ ਵਾਲਿਆਂ ਨੂੰ ਇਤਲਾਹ ਕਰ ਦਿੱਤੀ ਜਾਂਦੀ ਆ। ਤਾਂ ਜਦੋਂ ਉਹ ਲੁਟੇਰੇ ਦੇਖਦੇ ਨੇ ਕਿ ਉਸ ਔਰਤ ਨੇ ਗਾਹ ਪਾ ਦਿੱਤਾ, ਤਾਂ ਉਹ ਲੁਟੇਰੇ ਮਿੰਟਾਂ ਦੇ ਵਿੱਚ ਦੇਖਦੇ ਹੀ ਦੇਖਦੇ ਦੁਕਾਨ ਦੇ ਅੰਦਰੋਂ ਬਾਹਰ ਨਿਕਲਦੇ ਨੇ ਤੇ ਆਪਣੀ ਐਕਟਿਵਾ ਦੇ ਉੱਪਰ ਸਵਾਰ ਹੋ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਮਾਮਲਾ ਲੁਧਿਆਣਾ ਤੋਂ ਨਿਕਲ ਕੇ ਸਾਹਮਣੇ ਆ ਰਿਹਾ, ਜਿੱਥੇ ਦਿਨ ਦਿਹਾੜੇ ਤਿੰਨ ਲੁਟੇਰਿਆਂ ਦੇ ਵੱਲੋਂ ਇੱਕ ਮਨੀ ਟਰਾਂਸਫਰ ਦੇ ਦਫ਼ਤਰ ਨੂੰ ਆਪਣਾ ਨਿਸ਼ਾਨਾ ਜਿਹੜਾ ਉਹ ਬਣਾਇਆ ਗਿਆ, ਪਰ ਉਹਨਾਂ ਦੀ ਲੁੱਟ ਦੀ ਨੀਅਤ ਸੀ ਜਿਹੜੀ ਉਹ ਨਾਕਾਮਯਾਬ ਹੁੰਦੀ ਆ, ਕਿਉਂਕਿ ਜਿਹੜਾ ਦਫ਼ਤਰ ਦਾ ਮਾਲਕ ਸੀ ਉਸ ਦੇ ਵੱਲੋਂ ਆਪਣਾ ਬਚਾਅ ਕਰਦੇ ਹੋਏ ਕੈਬਨ ਦੀ ਕੁੰਡੀ ਆ ਜਿਹੜੀ ਉਹ ਲਗਾ ਲਈ ਗਈ। ਤਾਂ ਐਨੇ ਦੇ ਵਿੱਚ ਇਹ ਸਾਰੀ ਘਟਨਾ ਦੇਖਦੇ ਹੋਏ ਇੱਕ ਔਰਤ ਦੇ ਵੱਲੋਂ ਗਾਹ ਪਾ ਦਿੱਤਾ ਗਿਆ। ਤਾਂ ਗਾਹ ਪਾਉਣ ਤੋਂ ਬਾਅਦ ਉਹ ਲੁਟੇਰੇ ਨੇ ਜਿਹੜੇ ਉਹ ਫਰਾਰ ਹੋ ਜਾਂਦੇ ਨੇ। ਤਾਂ ਇਹ ਸਾਰੀ ਘਟਨਾ ਜਿਹੜੀ ਸੀਸੀਟੀਵੀ ਕੈਮਰੇ ਦੇ ਵਿੱਚ ਰਿਕਾਰਡ ਹੋਈ ਆ। ਤਾਂ ਤੁਸੀਂ ਵੀ ਦੇਖ ਸਕਦੇ ਹੋ ਕਿ ਲੁਟੇਰੇ ਨੇ ਜਿਹੜੇ ਉਹ ਕਿੰਨੇ ਜ਼ਿਆਦਾ ਬੇਖੌਫ ਹੋਏ ਵੇ ਨੇ, ਉਹਨਾਂ ਦੇ ਵੱਲੋਂ ਚੋਰੀ ਦੀਆਂ ਵਾਰਦਾਤਾਂ ਨੂੰ ਦਿਨ ਦਿਹਾੜੇ ਅੰਜਾਮ ਦਿੱਤਾ ਜਾ ਰਿਹਾ। ਤਾਂ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਦਫ਼ਤਰ ਦੇ ਵਿੱਚ ਇੱਕ ਨਹੀਂ, ਦੋ ਨਹੀਂ, ਸਗੋਂ ਕਾਫੀ ਜ਼ਿਆਦਾ ਬੰਦੇ ਨੇ ਜਿਹੜੇ ਉਹ ਬੈਠੇ ਹੁੰਦੇ ਨੇ, ਪਰ ਇਹ ਜਿਹੜੇ ਲੁਟੇਰੇ ਨੇ ਇੰਨੇ ਜ਼ਿਆਦਾ ਬੇਖੌਫ ਹੋਏ ਵੇ ਨੇ, ਇਹਨਾਂ ਨੂੰ ਕਿਸੇ ਦਾ ਡਰ ਹੀ ਨਹੀਂ ਕਿ ਦੁਕਾਨ ਦੇ ਵਿੱਚ ਇੰਨੇ ਬੰਦੇ ਨੇ, ਉਹ ਸਾਡੇ ਉੱਪਰ ਟੁੱਟ ਕੇ ਪੈ ਵੀ ਸਕਦੇ ਨੇ। ਪਰ ਤੇਜ਼ਧਾਰ ਹਥਿਆਰਾਂ ਦੀ ਨੋਕ ਦੇ ਉੱਪਰ ਉਹਨਾਂ ਨੇ ਲੁੱਟ ਦੀ ਨੀਅਤ ਦੇ ਨਾਲ ਦੁਕਾਨ ਦੇ ਅੰਦਰ ਵੜੇ, ਪਰ ਉਹਨਾਂ ਦੀ ਜਿਹੜੀ ਨੀਅਤ ਸੀ ਉਹ ਨਾਕਾਮਯਾਬ ਹੁੰਦੀ ਆ, ਕਿਉਂਕਿ ਜਿਹੜਾ ਦਫ਼ਤਰ ਦਾ ਮਾਲਕ ਹੈ ਉਸ ਦੇ ਵੱਲੋਂ ਆਪਣਾ ਬਚਾਓ ਆ ਜਿਹੜਾ ਉਹ ਕਰ ਲਿਆ ਗਿਆ।
ਸਰ, ਸ਼ਰੇਆਮ ਗੁੰਡਾਗਰਦੀ ਹੋ ਚੁੱਕੀ ਹੋਈ ਹੈ ਇੱਥੇ। ਗੁੰਡਿਆਂ ਦੀ ਇੰਨੇ ਹੌਸਲੇ ਬੁਲੰਦ ਹੋ ਚੁੱਕੇ ਆ ਕਿ ਦੇਖੋ ਤੁਸੀਂ ਟ੍ਰੈਫਿਕ ਦੇਖੋ ਕਿੰਨਾ ਜ਼ਬਰਦਸਤ ਹੈ, ਇਹਦੇ ਬਾਵਜੂਦ ਤੇਜ਼ਧਾਰ ਹਥਿਆਰ ਲੈ ਕੇ ਕਿਸੇ ਆਫਿਸ ਦੇ ਵਿੱਚ ਵੜ ਜਾਣਾ, ਇਹਦਾ ਮਤਲਬ ਕਿ ਲੋਕ ਆਪਣੇ ਦੁਕਾਨਾਂ ਦੇ ਵਿੱਚ ਵੀ ਸੇਫ ਨਹੀਂ ਹੈਗੇ। ਤੇ ਇੱਥੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਥੋੜਾ ਜਿਹਾ ਇੱਕ ਪੁਲਿਸ ਦਾ ਜਿਹੜਾ ਨਾਕਾ ਜ਼ਰੂਰ ਲਗਾਉਣ ਤਾਂ ਕਿ ਗੁੰਡਾ ਅਨਸਰਾਂ ਤੇ ਥੋੜ੍ਹੀ ਜਿਹੀ ਨਕੇਲ ਪਈ ਜਾਵੇ। ਬਾਕੀ ਇਹ ਜਿਹੜੇ ਦੋਸ਼ੀ ਹੈਗੇ ਆ, ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਬਣਦੀ ਕਾਰਵਾਈ ਕਰਨੀ ਚਾਹੀਦੀ।
ਅ, ਹਾਂਜੀ ਸਰ, ਕੀ ਨਾਮ ਹੈ?
ਰਮੇਸ਼ ਕੁਮਾਰ।
ਅ, ਸਰ, ਕੀ ਹੋਇਆ ਸੀ ਮਾਮਲਾ ਪੂਰਾ? ਦੁਕਾਨ ਤੇ ਕਹਿੰਦੇ ਲੁੱਟ ਦੀ ਫਰਾਕ ਨੂੰ।
ਮੈਂ ਤਾਂ ਰੋਟੀ ਲੈਣ ਗਿਆ ਸੀ ਦੁਪਹਿਰੇ, ਆਪਣੀ ਖਾਣ ਗਿਆ ਸੀ ਤੇ ਬੱਚਿਆਂ ਦੀ ਲੈਣ ਗਿਆ ਸੀ, ਤੇ ਬੱਚਿਆਂ ਨੇ ਦੱਸਿਆ ਮੈਨੂੰ ਵੀ ਤਿੰਨ ਬੰਦੇ ਐਕਟਿਵਾ ਉਹਨਾਂ ਨੇ ਉਹ ਅੱਗੇ ਲਾਈ ਹੋਈ ਸੀਗੀ, ਤਿੰਨ ਬੰਦੇ ਐਕਟਿਵਾ ਤੇ ਆਏ ਆ ਤੇ ਆਪਣਾ ਨ- ਮੂੰਹ ਢਕੇ ਹੋਏ ਸੀਗੇ, ਅੰਦਰ ਖੜੇ ਆ ਤੇ ਉਹਨਾਂ ਨੂੰ ਕਿਹਾ ਵੀ ਮੂੰਹ ਆਪਣਾ ਰੁਮਾਲ ਥੱਲੇ ਕਰ ਲਓ, ਉਹਨਾਂ ਨੇ ਕੀਤਾ ਨਹੀਂ। ਦੂਜੀ ਵਾਰੀ ਫੇਰ ਕਿਹਾ ਰੁਮਾਲ ਥੱਲੇ ਕਰ ਲਓ, ਜਦੋਂ ਉਹਨਾਂ ਨੇ ਫੇਰ ਨਹੀਂ ਕੀਤਾ ਨਾ, ਤੇ ਬੇਟੇ ਨੇ ਮੰਮੀ ਨੂੰ ਕਿਹਾ, ਕਹਿੰਦਾ ਮੰਮੀ ਕੰਮ ਖਰਾਬ ਲੱਗਦਾ ਵਾ ਵੀ ਤੁਸੀਂ ਆਪਣਾ ਦਰਵਾਜ਼ਾ ਬੰਦ ਕਰ ਲਓ।
ਹੂੰ ਹਾਂ,
ਉਹ ਦਰਵਾਜ਼ਾ ਉਹਨਾਂ ਨੇ ਬੰਦ ਕੀਤਾ ਤੇ ਫਿਰ ਉਹਨਾਂ ਨੇ ਇੱਕੋ ਦਮ ਦਾਤਰ ਦਾਤਰਾ ਕੱਢ ਲਿਆ।
ਤੇਜ਼ ਧਾਰ ਹਥਿਆਰ ਸੀ?
ਹਾਂਜੀ ਹਾਂ, ਤੇਜ਼ ਧਾਰ ਹਥਿਆਰ ਸੀ।
ਹਥਿਆਰ ਸੀ।
ਦੋ ਬੰਦਿਆਂ ਨੇ ਕੱਢੇ, ਇੱਕ ਕੋਲ ਛੋਟਾ ਸੀ, ਇੱਕ ਕੋਲ ਵੱਡਾ ਸੀ।
ਹਾਂ ਹਾਂ
ਤੇ ਫਿਰ ਉਹਨਾਂ ਨੇ ਆਪਣਾ ਖੜਕਾਇਆ ਵਾ, ਕਿਹਾ ਵਾ ਮੂੰਹ ਨਾਲ ਵੀ ਵੀ ਖੋਲੋ, ਖੋਲ ਦੋ ਨਹੀਂ ਤਾਂ ਮੈਂ ਤੋੜ ਦਾਂਗੇ। ਫਿਰ ਉਹ ਉਹ ਬਾਹਰ ਸਾਡੇ ਜਿਹੜੀ ਕੁੜੀ ਚਾਹ ਬਣਾਉਂਦੀ ਹੈ ਨਾ, ਤੇ ਉਹ ਬਾਹਰੋਂ ਆਈ, ਉਹ ਦੇਖਿਆ ਉਹਨੇ ਵੀ ਇੱਧਰ ਰੌਲਾ ਪੈ ਰਿਹਾ, ਤੇ ਬੇਟੇ ਨੇ ਕਿਹਾ ਵੀ ਉੱਧਰ ਦੂਸਰੇ ਦਫ਼ਤਰ ਆ, ਸਾਡੇ ਟਿਕਟਾਂ ਦਾ ਦਫ਼ਤਰ ਆ, ਵੀ ਉਹਨਾਂ ਨੇ ਮੁੰਡਿਆਂ ਨੂੰ ਬੁਲਾ ਕੇ ਲਿਆ ਇੱਧਰੋਂ।
ਹੂੰ
ਤੇ ਉਹ ਫਿਰ ਬਾਹਰ ਭੱਜੀ ਨਾ, ਉਹਨੂੰ ਫੜਨ ਵਾਸਤੇ ਤਿੰਨੇ ਬਾਹਰ ਨਿਕਲ ਗਏ, ਫਿਰ ਭੱਜ ਗਏ ਉਹ ਵੀ।
ਹੂੰ ਬਾਹਰ ਨਿਕਲ ਗਏ।
ਹਾਂ, ਸੜਕ ਦੇ ਐਂ ਦੌੜਦੇ ਗਏ ਆ,
ਤੇ ਲੁੱਟ ਦੀ ਫਰਾਕ ਨੂੰ ਅੰਜਾਮ ਦੇਣ ਆਏ ਸੀ, ਕੁਝ ਲੈ ਕੇ ਵੀ ਗਏ ਨੇ?
ਲੈ ਕੇ ਨਹੀਂ ਗਏ, ਮਤਲਬ ਲੁੱਟਣ ਵਾਸਤੇ ਹੀ ਆਏ ਸੀਗੇ।
ਨਾ ਕਾਮਯਾਬ ਰਹੇ। ਹਾਂ,
ਜਦ ਕਿ ਉਹ ਬੰਦ ਕਰ ਲਿਆ ਤਾਂ ਉਹਦੇ ਕਰਕੇ ਫਿਰ ਬ- ਕੈਸ਼ ਵੀ ਬਚ ਗਿਆ ਤੇ ਉਹ ਵੀ ਜਾਨ ਮਾਲ ਜਾਨ ਵੀ ਬਚ ਗਈ।
ਤੇ ਪੁਲਿਸ ਕੰਪਲੇਂਟ ਕੀਤੀ ਹੈ ਤੁਸੀਂ? ਇਹ ਕਦੋਂ ਦਾ ਮਾਮਲਾ ਹੈ?
ਹਾਂਜੀ ਹਾਂਜੀ, ਰਾਤੀ ਕਰ ਕੱਲ ਸਾਢੇ ਤਿੰਨ, ਸਾਢੇ ਤਿੰਨ, ਤਿੰਨ ਪੈਂਤੀ ਦੀ ਗੱਲ ਆ।
ਅਹ ਕਿੱਦਾਂ ਦੇਖਦੇ ਹੋ ਕਿ ਜੇ ਸਮਰਾਲਾ ਚੌਂਕ ਦੀ ਗੱਲ ਕਰੀਏ, ਕਾਫੀ ਭੀੜ ਭਾੜ ਵਾਲਾ ਏਰੀਆ ਹੈ, ਉਸ ਦੇ ਬਾਵਜੂਦ ਵੀ ਜਿਹੜੇ ਬੜੀ ਹਿੰਮਤ ਦਿਖਾ ਕੇ ਲੁੱਟ ਕਰਨ ਆਏ ਸੀਗੇ?
ਹਾਂਜੀ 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 ਬਿਲਕੁਲ ਬਿਲਕੁਲ ਸ਼ਰੇਆਮ ਆਏ ਉਹ ਤਾਂ।